ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਆਲੂ ਤੇ ਬੈਂਗਣ ਦੀ ਸਬਜ਼ੀ। ਕਿਉਂ ਜੇ ਤੁਸੀਂ ਇੱਕ ਤਰ੍ਹਾਂ ਦੀ ਸਬਜ਼ੀ ਖਾ ਖਾ ਕੇ ਬੋਰ ਹੋ ਗਏ ਹੋ ਤਾਂ ਤੁਸੀਂ ਇਸ ਤਰ੍ਹਾਂ ਇਹ ਬੈਂਗਣ ਤੇ ਆਲੂ ਦੀ ਸਬਜ਼ੀ ਬਣਾ ਕੇ ਖਾ ਸਕਦੇ ਹੋ, ਬਹੁਤ ਟੇਸਟੀ ਲੱਗਦੀ ਹੈ ਤੇ ਬਿਲਕੁਲ ਅਲੱਗ ਤਰੀਕੇ ਨਾਲ ਇਹ ਬਣਦੀ ਹੈ। ਇੱਥੇ ਮੈਂ ਬੈਂਗਣ ਲਏ ਨੇ, ਛੋਟੇ ਛੋਟੇ ਬੈਂਗਣ ਲਏ ਨੇ। ਬੈਂਗਣ ਤੁਸੀਂ ਵੱਧ ਘੱਟ ਆਪਣੀ ਕੁਆਂਟਿਟੀ ਦੇ ਹਿਸਾਬ ਨਾਲ ਲੈ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਧੋ ਲਿਆ ਚੰਗੀ ਤਰ੍ਹਾਂ ਤਾਂ ਕਿ ਮਿੱਟੀ ਵਗੈਰਾ ਲੱਗੀ ਹੁੰਦੀ ਹੈ। ਉਸ ਤੋਂ ਬਾਅਦ ਦੇਖੋ ਤੁਸੀਂ ਇਹਦੇ ਵਿੱਚ ਦੋ ਕੱਟ ਲਗਾਉਣੇ ਨੇ, ਜਾਣੀ ਕਿ ਇੱਕ ਬੈਂਗਣ ਦੇ ਚਾਰ ਹਿੱਸੇ ਕਰ ਦੇਣੇ ਨੇ ਤੁਸੀਂ। ਹੇਠੋਂ ਜੁੜਿਆ ਹੋਣਾ ਚਾਹੀਦਾ ਡੰਡੀ ਸਾਈਡ ਤੋਂ ਤੇ ਉੱਪਰੋਂ ਤੁਸੀਂ ਇਸ ਤਰ੍ਹਾਂ ਦੇਖੋ ਕੱਟ ਲਗਾਉਣਾ, ਨਾਲੇ ਦੇਖ ਲੈਣਾ ਤਾਂ ਕਿ ਕੋਈ ਬੈਂਗਣ ਹੈ ਜਿਹੜਾ ਕਾਣਾ ਨਾ ਹੋਵੇ, ਕੋਈ ਕੀੜਾ ਵਗੈਰਾ ਨਾ ਇਹਦੇ ਵਿੱਚ ਹੋਵੇ, ਚੰਗੀ ਤਰ੍ਹਾਂ ਸਾਫ਼ ਹੋਣ। ਇਸੇ ਤਰ੍ਹਾਂ ਆਪਾਂ ਸਾਰੇ ਬੈਂਗਣ ਨੂੰ ਕੱਟ ਲਗਾ ਕੇ ਰੱਖ ਲਾਂਗੇ। ਜੇ ਕੱਟ ਤੁਸੀਂ ਜਦੋਂ ਸਬਜ਼ੀ ਬਣਾਉਣੀ ਆ ਉਦੋਂ ਹੀ ਲਗਾਉਣੇ ਨੇ, ਕਿਉਂਕਿ ਬੈਂਗਣ ਹੈ ਜਿਹੜੇ ਕਾਲੇ ਹੋ ਜਾਂਦੇ ਨੇ। ਜੇ ਤੁਸੀਂ ਪਹਿਲਾਂ ਲਗਾ ਕੇ ਰੱਖਣੇ ਨੇ ਤਾਂ ਇਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਣੇ ਪੈਣਗੇ ਤੁਹਾਨੂੰ, ਕਿਉਂਕਿ ਨਹੀਂ ਫਿਰ ਇਹ ਕਾਲੇ ਹੋ ਜਾਣਗੇ। ਮੈਂ ਉਸੇ ਟਾਈਮ ਹੀ ਕੱਟੇ ਨੇ ਇਹਨਾਂ ਨੂੰ, ਕੱਟ ਲਗਾਇਆ ਜਦੋਂ ਸਬਜ਼ੀ। ਪਹਿਲਾਂ ਹੀ ਮੈਂ ਗੈਸ 'ਤੇ ਸਰ੍ਹੋਂ ਦਾ ਤੇਲ ਗਰਮ ਰੱਖਿਆ ਹੋਇਆ ਸੀ ਤਾਂ ਕਿ ਮੈਂ ਕੱਟ ਲਗਾਉਣ ਸਾਰ ਨਾਲ ਦੀ ਨਾਲ ਕੜਾਹੀ ਦੇ ਵਿੱਚ ਬੈਂਗਣ ਪਾ ਦੇਵਾਂ। ਤੇਲ ਨੂੰ ਚੰਗੀ ਤਰ੍ਹਾਂ ਤੁਸੀਂ ਗਰਮ ਕਰ ਲੈਣਾ। ਮੈਂ ਦੋ ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਪਹਿਲਾਂ ਹੀ ਕੜਾਹੀ ਦੇ ਵਿੱਚ ਪਾ ਕੇ ਗੈਸ 'ਤੇ ਰੱਖੀ ਹੋਈ ਸੀ ਕੜਾਹੀ, ਤਾਂ ਕਿ ਤੇਲ ਹੈ ਜਿਹੜਾ ਚੰਗੀ ਤਰ੍ਹਾਂ ਆਪਣਾ ਕੜ੍ਹ ਜਾਵੇ, ਗਰਮ ਹੋ ਜਾਵੇ। ਉਸ ਤੋਂ ਬਾਅਦ ਜਿਹੜੇ ਆਪਾਂ ਬੈਂਗਣ ਕੱਟ ਲਗਾ ਕੇ ਰੱਖੇ ਸੀ, ਸਾਰੇ ਬੈਂਗਣ ਆਪਾਂ ਤੇਲ ਦੇ ਵਿੱਚ ਛੱਡ ਦਿੱਤੇ ਤੇ ਇਹਨਾਂ ਨੂੰ ਆਪਾਂ ਫਰਾਈ ਕਰ ਲਾਂਗੇ ਥੋੜ੍ਹਾ ਜਿਹਾ। ਇਸ ਤਰੀਕੇ ਨਾਲ ਇਹ ਸਬਜ਼ੀ ਬਣਾਉਂਗੇ, ਬਹੁਤ ਟੇਸਟੀ ਬਣਦੀ ਹੈ। ਜਿਹੜੇ ਨਹੀਂ ਵੀ ਬੈਂਗਣ ਖਾਂਦੇ ਉਹ ਵੀ ਖਾਣਗੇ, ਬਹੁਤ ਟੇਸਟੀ ਲੱਗਦੀ ਹੈ ਇਹ। ਐਨੇ ਆਪਣੇ ਬੈਂਗਣ ਫਰਾਈ ਹੁੰਦੇ, ਇੰਨੇ ਆਪਾਂ ਮਸਾਲਾ ਤਿਆਰ ਕਰਦੇ ਹਾਂ। ਮੈਂ ਚੌਪਰ ਲਿਆ, ਇਹਦੇ ਵਿੱਚ ਮੈਂ 5-6 ਹਰੀਆਂ ਮਿਰਚਾਂ ਪਾਈ ਨੇ। ਹਰੀਆਂ ਮਿਰਚਾਂ ਇਹ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ, ਜੇ ਤੁਹਾਡੇ ਕੋਲ ਜ਼ਿਆਦਾ ਕੌੜੀਆਂ ਮਿਰਚਾਂ ਨੇ ਤਾਂ ਤੁਸੀਂ ਘੱਟ ਲੈ ਸਕਦੇ ਹੋ। 3-4 ਇਹਦੇ ਵਿੱਚ ਮੈਂ ਪਿਆਜ਼ ਕੱਟ ਕੇ ਪਾਉਂਗੀ। ਪਿਆਜ਼ ਨੂੰ ਮੋਟਾ ਮੋਟਾ ਕੱਟ ਲੈਣਾ ਤਾਂ ਕਿ ਆਪਾਂ, ਕਿਉਂਕਿ ਆਪਾਂ ਚੌਪ ਹੀ ਕਰਨਾ। ਤੁਸੀਂ ਇਹ ਮਸਾਲਾ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਵੀ ਪੀਸ ਸਕਦੇ ਹੋ, ਬਿਲਕੁਲ ਬਰੀਕ ਕਰਨਾ। ਮੈਂ ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖਿਆ ਸੀ। ਦੇਖੋ 10 ਤੋਂ 15 ਕਲੀਆਂ ਆਪਾਂ ਲਸਣ ਦੀਆਂ ਪਾਤੀਆਂ ਇਹਦੇ ਵਿੱਚ, 5-6 ਹਰੀਆਂ ਮਿਰਚਾਂ, 3-4 ਪਿਆਜ਼ ਪਾਤੇ ਮੀਡੀਅਮ ਸਾਈਜ਼ ਦੇ। ਇਹਨਾਂ ਨੂੰ ਹੁਣ ਆਪਾਂ ਚੌਪ ਕਰ ਲਾਂਗੇ।
ਜੇ ਤੁਸੀਂ ਦਰਦਰਾ ਮਸਾਲਾ ਨਹੀਂ ਪਸੰਦ ਕਰਦੇ ਤਾਂ ਇਸ ਨੂੰ ਗ੍ਰਾਈਂਡ ਵੀ ਕਰ ਸਕਦੇ ਹੋ, ਬਿਲਕੁਲ ਬਰੀਕ ਪੇਸਟ ਵੀ ਬਣਾ ਸਕਦੇ ਹੋ ਇਸ ਦਾ। ਦੇਖੋ, ਮਸਾਲਾ ਆਪਾਂ ਸਾਰਾ ਚੌਪ ਕਰ ਲਿਆ। ਹੁਣ ਉਧਰ ਆਪਾਂ ਬੈਂਗਣ ਦੇਖਦੇ ਹਾਂ, ਬੈਂਗਣ ਵੀ ਆਪਣੇ ਫਰਾਈ ਹੋਣ ਵਾਲੇ ਨੇ। ਇਹਨਾਂ ਦੀ ਤੁਸੀਂ ਸਾਈਡ ਚੇਂਜ ਕਰ ਕਰਕੇ ਸਾਰੀ ਸਾਈਡ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਤਾਂ ਕਿ ਇਹ ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਪੱਕ ਜਾਣ ਤੇ ਕ੍ਰਿਸਪੀ ਹੋ ਜਾਣ। ਹੁਣ ਆਪਣੇ ਬੈਂਗਣ ਨੇ ਜਿਹੜੇ ਸਾਰੇ ਪਾਸੇ ਚੰਗੀ ਤਰ੍ਹਾਂ ਪੱਕ ਗਏ ਨੇ, ਫਰਾਈ ਹੋ ਗਏ ਨੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਸਾਰਾ ਤੇਲ ਨਿਚੋੜ ਕੇ। ਇਹ ਸਬਜ਼ੀ ਨੂੰ ਆਪਾਂ ਭਰਮੇ ਬੈਂਗਣ ਵੀ ਕਹਿ ਸਕਦੇ ਹਾਂ ਕਿਉਂਕਿ ਇਹ ਸਾਬਤ ਬਣਦੇ ਨੇ। ਉਸ ਤੋਂ ਬਾਅਦ ਇੱਥੇ ਮੈਂ 4 ਆਲੂ ਲਏ ਸੀ ਮੀਡੀਅਮ ਸਾਈਜ਼ ਦੇ। ਇਹਨਾਂ ਨੂੰ ਲੰਬਾ ਲੰਬਾ ਕੱਟ ਕੇ ਪਹਿਲਾਂ ਮੈਂ ਪਾਣੀ ਦੇ ਵਿੱਚ ਭਿਉਂਤਾ ਸੀ, ਫਿਰ ਸਾਰਾ ਪਾਣੀ ਨਿਚੋੜ ਕੇ ਇੱਕ ਛਾਨਣੀ ਦੇ ਵਿੱਚ ਪਾ ਦਿੱਤੇ ਸੀ ਤਾਂ ਕਿ ਇਹਨਾਂ ਦਾ ਸਾਰਾ ਪਾਣੀ ਨੁੱਚੜ ਜਾਵੇ। ਹੁਣ ਆਪਾਂ ਆਲੂਆਂ ਨੂੰ ਕ੍ਰਿਸਪੀ ਹੋਣ ਤੱਕ ਫਰਾਈ ਕਰ ਲਾਂਗੇ, ਜਦੋਂ ਤੱਕ ਕਿ ਇਹ ਸੌਫਟ ਨਹੀਂ ਹੋ ਜਾਂਦੇ, ਪੱਕ ਨਹੀਂ ਜਾਂਦੇ। ਦੇਖੋ, ਜਦੋਂ ਉੱਪਰੋਂ ਥੋੜ੍ਹੇ ਜਿਹੇ ਬਰਾਊਨਿਸ਼ ਜਿਹੇ ਹੋਣ ਲੱਗ ਜਾਣ, ਥੋੜ੍ਹੇ ਜਿਹੇ ਬਰਾਊਨ ਜਿਹੇ ਹੋਣ ਲੱਗ ਜਾਣ, ਕ੍ਰਿਸਪੀ ਜਿਹੇ ਹੋ ਜਾਣ, ਤਾਂ ਆਪਾਂ ਆਲੂਆਂ ਨੂੰ ਬਾਹਰ ਕੱਢ ਲਾਂਗੇ। ਹੁਣ ਦੇਖੋ, ਸਾਰੇ ਆਲੂ ਵੀ ਆਪਾਂ ਫਰਾਈ ਕਰਕੇ ਬਾਹਰ ਕੱਢ ਲਏ। ਹੁਣ ਜਿਹੜਾ ਕੜਾਹੀ ਦੇ ਵਿੱਚ ਤੇਲ ਬਚਿਆ ਇਹ ਜ਼ਿਆਦਾ ਹੈਗਾ, ਇੰਨਾ ਆਪਾਂ ਨਹੀਂ ਵਰਤਣਾ। ਬਾਕੀ ਜਿਹੜਾ ਵਾਧੂ ਤੇਲ ਆਪਾਂ ਕੜਛੀ ਨਾਲ ਕਿਸੇ ਹੋਰ ਭਾਂਡੇ ਦੇ ਵਿੱਚ ਕੱਢ ਦੇਵਾਂਗੇ। ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਤੜਕਾ ਲਾਉਣ ਵਾਸਤੇ ਤੇਲ ਰੱਖਾਂਗੇ। ਦੇਖੋ, ਤੇਲ ਜਿਹੜਾ ਵਾਧੂ ਸੀ ਆਪਾਂ ਉਹ ਕੱਢਤਾ, ਬਾਕੀ ਤੇਲ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਰੱਖਿਆ। ਇਹਦੇ ਵਿੱਚ ਮੈਂ 1 ਚਮਚ ਪਾਇਆ ਜੀਰੇ ਦਾ। ਜੀਰੇ ਨੂੰ ਆਪਾਂ ਥੋੜ੍ਹਾ ਜਿਹਾ ਤੜਕਾ ਲਵਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਲਸਣ, ਪਿਆਜ਼ ਤੇ ਹਰੀ ਮਿਰਚ ਨੂੰ ਚੌਪ ਕਰਕੇ ਰੱਖਿਆ ਸੀ ਉਹ ਇਹਦੇ ਵਿੱਚ ਪਾ ਦਿੱਤੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਪਿਆਜ਼ ਦੇਖੋ ਆਪਣੇ ਬਰਾਊਨ ਹੋਣ ਲੱਗ ਗਏ। ਹੁਣ ਇਹਦੇ ਵਿੱਚ 1 ਤੋਂ 1.5 ਚਮਚ ਆਪਾਂ ਨਮਕ ਪਾ ਦਾਂਗੇ। ਸਵਾਦ ਅਨੁਸਾਰ ਤੁਸੀਂ ਆਪਣੇ ਨਮਕ ਪਾ ਲੈਣਾ, ਕਿਉਂਕਿ ਨਮਕ ਪਾਉਣ ਨਾਲ ਪਿਆਜ਼ ਹੈ ਜਿਹੜੇ ਹੋਰ ਜਲਦੀ ਭੁੱਜੇ ਜਾਣਗੇ। ਅੱਧੇ ਕੁ ਆਪਾਂ ਪਹਿਲਾਂ ਭੁੰਨਣੇ ਸੀ ਤੇ ਹੁਣ ਨਮਕ ਪਾ ਕੇ ਥੋੜ੍ਹੇ ਜਿਹੇ ਆਪਾਂ ਫੇਰ ਭੁੰਨ ਲਾਂਗੇ ਤਾਂ ਕਿ ਇਹ ਵਧੀਆ ਬਰਾਊਨ ਹੋ ਜਾਣ। ਹੁਣ ਉਸ ਤੋਂ ਬਾਅਦ ਆਪਾਂ ਬਾਕੀ ਮਸਾਲੇ ਐਡ ਕਰਦੇ ਹਾਂ। ਇੱਕ ਚਮਚ ਆਪਾਂ ਇਹਦੇ ਵਿੱਚ ਹਲਦੀ ਦਾ ਪਾਇਆ, ਇੱਕ ਚਮਚ ਪਾਇਆ ਧਨੀਆ ਪਾਊਡਰ ਦਾ ਤੇ ਇੱਕ ਚਮਚੀ ਪਾਇਆ ਮੈਂ ਗਰਮ ਮਸਾਲੇ ਦਾ ਤੇ ਇੱਕ ਚਮਚ ਪਾਇਆ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ। ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਇਹ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਤੇ ਇੱਕ ਚਮਚੀ ਪਾਇਆ ਆਮਚੂਰ ਪਾਊਡਰ ਦਾ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਸੁੱਕੀ ਸਬਜ਼ੀ ਦੇ ਵਿੱਚ ਜ਼ਰੂਰ ਪਾਇਆ ਕਰੋ। ਉਸ ਤੋਂ ਬਾਅਦ ਦੇਖੋ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ 1-2 ਸੈਕਿੰਡ ਵਾਸਤੇ ਪਕਾ ਲਾਂਗੇ। ਉਸ ਤੋਂ ਬਾਅਦ ਇੱਥੇ ਮੈਂ 2 ਟਮਾਟਰਾਂ ਨੂੰ ਵੀ ਚੌਪ ਕਰ ਲਿਆ ਸੀ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਿੱਤੇ। ਇਹਨਾਂ ਨੂੰ ਵੀ ਆਪਾਂ ਮਸਾਲੇ ਨਾਲ ਪਕਾ ਲਵਾਂਗੇ। ਉਸ ਤੋਂ ਬਾਅਦ ਬਿਲਕੁਲ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਇਆ ਤਾਂ ਕਿ ਜਿਹੜਾ ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਸਕੇ। ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਤਾਂ ਕਿ ਜਿਹੜਾ ਮਸਾਲਾ ਚੰਗੀ ਤਰ੍ਹਾਂ ਪੱਕ ਜਾਵੇ। ਇਹ ਸਬਜ਼ੀ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਪੂਰੀ ਨਾਲ, ਕਿਸੇ ਵੀ ਚੀਜ਼ ਨਾਲ, ਚਾਵਲ ਨਾਲ ਖਾਓਗੇ, ਬਹੁਤ ਟੇਸਟੀ ਲੱਗੂਗੀ। ਦੇਖੋ ਮਸਾਲੇ ਨੂੰ ਆਪਾਂ 10 ਕੁ ਮਿੰਟ ਮੀਡੀਅਮ ਫਲੇਮ ਤੇ ਪਕਾ ਲਿਆ, ਮਸਾਲਾ ਚੰਗੀ ਤਰ੍ਹਾਂ ਪੱਕ ਚੁੱਕਿਆ। ਉਸ ਤੋਂ ਬਾਅਦ ਜਿਹੜੇ ਆਪਾਂ ਫਰਾਈ ਕੀਤੇ ਹੋਏ ਆਲੂ ਨੇ ਉਹ ਵੀ ਇਹਦੇ ਵਿੱਚ ਐਡ ਕਰ ਦਾਂਗੇ, ਕਿਉਂਕਿ ਇਹ ਵੀ ਥੋੜ੍ਹੇ ਜਿਹੇ ਹਲਕੇ ਜਿਹੇ ਕੱਚੇ ਨੇ, ਹੁਣ ਨਾਲ ਹੀ ਪੱਕ ਜਾਣਗੇ ਤੇ ਇਹਨਾਂ ਦੇ ਵਿੱਚ ਮਸਾਲਿਆਂ ਦਾ ਫਲੇਵਰ ਵੀ ਵਧੀਆ ਆ ਜਾਊਗਾ ਆਲੂਆਂ ਦੇ ਵਿੱਚ। ਨਾਲ ਹੀ ਆਪਾਂ ਜਿਹੜੇ ਫਰਾਈ ਕੀਤੇ ਬੈਂਗਣ ਨੇ ਉਹ ਵੀ ਐਡ ਕਰ ਦਾਂਗੇ। ਹੁਣ ਸਬਜ਼ੀ ਨੂੰ ਤੁਸੀਂ ਹਲਕੇ ਹੱਥਾਂ ਨਾਲ ਮਿਕਸ ਕਰ ਦੇਣਾ ਚੰਗੀ ਤਰ੍ਹਾਂ।
ਤਾਂ ਕਿ ਜਿਹੜੇ ਮਸਾਲਿਆਂ ਦੀ ਕੋਟਿੰਗ ਹੈ ਜਿਹੜੀ ਆਲੂਆਂ ਤੇ ਬੈਂਗਣਾਂ ਦੇ ਉੱਪਰ ਚੰਗੀ ਤਰ੍ਹਾਂ ਹੋ ਜਾਵੇ। ਹੁਣ ਢੱਕ ਕੇ ਮੀਡੀਅਮ ਫਲੇਮ ਤੇ ਆਪਾਂ ਇਹਨੂੰ 5-7 ਮਿੰਟ ਪਕਾਵਾਂਗੇ। ਦੇਖੋ, 5-7 ਮਿੰਟਾਂ ਬਾਅਦ ਜਿਹੜਾ ਪਾਣੀ ਹੈ ਜਿਹੜਾ ਉਹ ਵੀ ਸੁੱਕ ਚੁੱਕਿਆ, ਬਿਲਕੁਲ ਸੁੱਕੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਕਿੰਨਾ ਵਧੀਆ ਸਬਜ਼ੀ ਦਾ ਕਲਰ ਆਇਆ। ਉਸ ਤੋਂ ਬਾਅਦ ਹੁਣ ਇੱਕ ਚਮਚ ਇਹਦੇ ਵਿੱਚ ਮੈਂ ਕਸੂਰੀ ਮੇਥੀ ਐਡ ਕਰੂੰਗੀ। ਇਸ ਤਰ੍ਹਾਂ ਹੱਥਾਂ ਨਾਲ ਮਲ ਕੇ ਤੁਸੀਂ ਕਸੂਰੀ ਮੇਥੀ ਪਾ ਦੇਣੀ ਹੈ। ਦੇਖੋ, ਸਬਜ਼ੀ ਆਪਣੀ ਬਣ ਕੇ ਤਿਆਰ ਹੈ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖੋ, ਹਰ ਵਾਰੀ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰੋਗੇ, ਬਹੁਤ ਟੇਸਟੀ ਬਣਦੀ ਹੈ। ਬਹੁਤ ਜਲਦੀ ਵੀ ਬਣ ਜਾਂਦੀ ਹੈ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਇਹ ਸਬਜ਼ੀ ਬਣਾਉਣ ਨੂੰ। ਇੱਕ ਵਾਰੀ ਤੁਸੀਂ ਘਰ 'ਚ ਜ਼ਰੂਰ ਟਰਾਈ ਕਰੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਸਬਜ਼ੀ ਕਿਵੇਂ ਦੀ ਬਣੀ। ਜੇ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।